ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵੀਰੋ, ਮੈਂ ਭਗਵਾਨ ਸਿੰਘ ਵਿਧਾਤਾ ਤੇ ਅੱਜ ਅਸੀਂ ਮਸ਼ੀਨ ਤੇ ਆਏ ਆ ਨਵੇਂ ਥਾਂ ਤੇ ਉਹਦੇ ਫਿਲਟਰ ਖੋਲ੍ਹ ਕੇ ਦੇਖਣ ਲੱਗੇ ਆਂ, ਸੀਸੇ ਖੋਲ੍ਹੇ ਆ ਤੇ ਆਹ ਕਰਿਓ ਚੈੱਕ। ਆਹ ਦੇਖੋ।
ਦੇਖੋ ਜੀ ਰੇਤਾ ਕਿੰਨਾ ਜੀ।
ਕਿੰਨਾ ਕੀ ਮਤਲਬ ਸਾਹ ਲੈਣ ਨੂੰ, ਢੇਰੀ ਕਰੀਂ ਇਹਨੂੰ, ਢੇਰੀ ਕਰੀਂ।
ਇਹ ਤਾਂ ਏਕਮੀ ਹੈ ਜੀ।
ਦੇਖੋ, ਬੱਲੇ। ਆਹ ਹਾਲ ਨੇ ਆਪਣੇ ਡਰਾਈਵਰਾਂ ਦੇ। ਇਹ ਸਾਰਿਆਂ ਦੀ ਗੱਲ ਨਹੀਂ, ਜਿਹੜੇ ਕਿਸੇ ਉਸਤਾਦਾਂ ਤੋਂ ਨਹੀਂ ਨਾ ਸਿੱਖੇ, ਉਹ ਕਰਦੇ ਆ ਕੁਛ।
ਇਹਦੇ ਕਰੀ ਨਹੀਂ ਨਾ।
ਆਹ ਵੀ ਕਰ ਢੇਰੀ। ਜਿਹੜੇ ਡਰਾਈਵਰ ਨੇ, ਜਿਹੜੇ ਉਸਤਾਦਾਂ ਤੋਂ ਸਿੱਖਿਆ, ਉਹ ਤਾਂ ਪਹਿਲਾਂ ਇੰਜਣ ਦਾ ਤੇਲ ਪਾਣੀ, ਫਿਲਟਰ ਵਗੈਰਾ ਹੀ ਚੈੱਕ ਕਰਨਗੇ। ਪਰ ਜਿਹੜੇ ਲਾ ਕੇ ਇੱਕ ਅੱਧਾ ਸੀਜ਼ਨ ਕਹਿੰਦੇ ਸੀ ਬਣ ਗਏ ਡਰਾਈਵਰ, ਇਹ ਉਹਨਾਂ ਦੇ ਹਾਲ ਆ। ਇਸ ਕਰਕੇ ਪਹਿਲਾਂ ਹੈਲਪਰੀ ਸਿੱਖਣੀ ਪੈਂਦੀ ਆ, ਫੇਰ ਜਾ ਕੇ ਕਿਤੇ ਬੰਦਾ ਡਰਾਈਵਰ ਬਣਦਾ। ਆਹ ਹਾਲ ਨੇ ਦੇਖ ਲਓ ਸੀਸਿਆਂ ਦੇ।
ਦੇਖ।